ਮਾਤਾ ਮੋਰ ਮੋਰ ਕਹਿ ਕੇ ਵਾਜਾਂ ਮਾਰਦੀ, ਕਹਿ ਕੇ ਵਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਵਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ।
ਮਾਤਾ ਮੋਰ ਮੋਰ ਕਹਿ ਕੇ ਵਾਜਾਂ ਮਾਰਦੀ, ਸਿਰ ਤੇ ਕਾਲ ਕੂਕਦਾ। ਕਹਿ ਕੇ ਵਾਜਾਂ ਮਾਰਦੀ, ਸਿਰ ਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਵਾਜਾਂ ਮਾਰਦੀ, ਸਿਰ ਤੇ ਕਾਲ ਕੂਕਦਾ।
ਜਨਨੀ ਜਾਨਤ ਸੁਤ ਵੱਡਾ ਹੋਤਾ ਹੈ, ਇਤਨਾ ਕੋ ਨਾ ਜਾਣੈ ਕਿ ਦਿਨ ਦਿਨ ਅਵਧ ਘਟਤਾ ਹੈ। ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮ ਰਾਉ ਹਸੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਮਾਂ ਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਪੁੱਤਰ ਨੇ ਚੜ੍ਹਾਈ ਕਰ ਜਾਣਾ, ਚਲਿਆ ਜਾਣਾ ਹੈ। ਪੁੱਤਰ ਚੜ੍ਹਾਈ ਕਰ ਗਿਆ, ਮਾਂ ਵੈਣ ਪਾਉਂਦੀ ਹੈ, ਰੋਂਦੀ ਹੈ। ਤੇ ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਣ ਦਾ ਯਤਨ ਕਰਦੇ ਨੇ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਪਾਤਸ਼ਾਹ ਕਹਿੰਦੇ ਨੇ, ਸੰਸਾਰ ਤੋਂ ਹਰ ਇੱਕ ਨੂੰ ਜਾਣਾ ਪੈਣਾ ਹੈ, ਇੱਥੇ ਕੋਈ ਨਹੀਂ ਬੈਠਾ ਰਹਿਣਾ, ਹਰ ਇੱਕ ਨੂੰ ਇਸ ਸੰਸਾਰ ਤੋਂ ਆਪਣੀ ਵਾਰੀ ਦੇ ਅਨੁਸਾਰ ਜਾਣਾ।